ਹਾਂਜੀ ਦੋਸਤੋ, ਆਖਿਰਕਾਰ ਉਹ ਪਲ ਆ ਹੀ ਗਿਆ ਜਿਸ ਦੀ ਹਰ ਪੰਜਾਬੀ ਨੂੰ ਉਡੀਕ ਸੀ। punjabkings ਨੇ ipl 2025 ਦੇ playoff ਲਈ ਆਪਣੀ ਜਗ੍ਹਾ ਲਗਭਗ ਪੱਕੀ ਕਰ ਲਈ ਹੈ। ਜੀ ਹਾਂ, ਤੁਸੀਂ ਠੀਕ ਸੁਣਿਆ। 18 ਮਈ ਨੂੰ ਰਾਜਸਥਾਨ ਰਾਇਲਸ ਉੱਤੇ 24 ਦੌੜਾਂ ਦੀ ਧਮਾਕੇਦਾਰ ਜਿੱਤ ਨਾਲ ਪੰਜਾਬ ਨੇ ਸਿਰਫ ਮੈਚ ਹੀ ਨਹੀਂ ਜਿੱਤਿਆ, ਸਗੋਂ ਦਿਲ ਵੀ ਜਿੱਤ ਲਏ ਨੇ। ਨਿਹਾਲ ਵਢੇਰਾ ਨੇ 37 ਗੇਂਦਾਂ ਵਿੱਚ 70 ਅਤੇ ਸ਼ਸ਼ਾਂਕ ਸਿੰਘ ਨੇ 27 ਗੇਂਦਾਂ ਵਿੱਚ 50 ਰਨਾਂ ਦੀ ਜ਼ਬਰਦਸਤ ਇਨਿੰਗ ਖੇਡੀ ਤੇ 20 ਓਵਰਾਂ 'ਚ ਪੰਜਾਬ ਨੇ 5 ਵਿਕਟਾਂ ਖੋ ਕੇ ਬਣਾਏ ਟੋਟਲ 219 ਰਨ। ਬਈ ਕੀ ਬੋਲਣਾ ਪੰਜਾਬ ਦੇ ਬੈਟਸਮੈਨਾਂ ਦਾ। ਤੇ ਫਿਰ ਆਇਆ ਹਰਪ੍ਰੀਤ ਬਰਾੜ, ਜਿਸ ਨੇ 22 ਦੌੜਾਂ ਦੇ ਕੇ ਤਿੰਨ ਵੱਡੀਆਂ ਵਿਕਟਾਂ ਲਈਆਂ। ਉਹੀ ਤਾਂ ਬਣੇ ਮੈਨ ਆਫ the match. Punjab ਦੇ ਹੁਣ ਤੱਕ 12 ਮੈਚਾਂ ਵਿੱਚੋਂ 8 ਜਿੱਤਾਂ ਦੇ ਨਾਲ 17 ਪੁਆਇੰਟ ਹੋ ਚੁੱਕੇ ਹਨ। ਇਸ ਦਾ ਮਤਲਬ ਇਹ ਕਿ ਕੇਵਲ ਇੱਕ ਹੋਰ ਜਿੱਤ, ਚਾਹੇ ਉਹ ਦਿੱਲੀ ਕੈਪੀਟਲਸ ਤੇ ਹੋਵੇ ਜਾਂ ਮੁੰਬਈ ਇੰਡੀਅਨ ਤੇ, ਤੇ ਪੰਜਾਬ ਅਧਿਕਾਰਿਕ ਤੌਰ ਤੇ playoff ਵਿੱਚ ਪਹੁੰਚ ਜਾਵੇਗਾ। ਪਰ ਗੱਲ ਇੱਥੇ ਨਹੀਂ ਮੁੱਕਦੀ। ਜੇਕਰ ਪੰਜਾਬ ਦੋਵੇਂ ਮੈਚ ਜਿੱਤ ਲੈਂਦਾ ਹੈ ਤਾਂ ਉਹ 21 ਅੰਕਾਂ ਨਾਲ ਟੌਪ 2 ਵਿੱਚ ਵੀ ਪਹੁੰਚ ਸਕਦਾ ਹੈ। ਹੁਣ ਸਿਰਫ ਜਿੱਤ ਨਹੀਂ, ਵੱਡੀ ਜਿੱਤ ਚਾਹੀਦੀ ਹੈ ਤਾਂ ਜੋ ਨੈਟ ਰਨ ਰੇਟ ਵੀ ਚੰਗਾ ਹੋ ਜਾਵੇ। ਚਲੋ ਫਿਰ ਦੇਖਦੇ ਹਾਂ ਕਿ ਹੁਣ ਪੰਜਾਬ ਅੱਗੇ ਕੀ ਕਰਦਾ ਹੈ। ਧੰਨਵਾਦ।